ਲਓ ਜੀ ਮਿੱਤਰੋ, ਆਪਾਂ ਆ ਗਏ ਆਪਣੀ ਪਿਕਅਪ ਤੇ, ਤੇ ਟ੍ਰੇਲਰ ਆਲਰੇਡੀ ਔਨ ਕਰਤਾ ਆਪਾਂ। ਇੱਥੋਂ ਚੱਕਣੀ ਆਪਾਂ ਮਸ਼ੀਨ, ਟਰੀ ਕਟਰ। ਟਰੀ ਕਟਰ ਪਹਿਲਾਂ ਵੀ ਚੱਕੀ ਆ ਪਹਿਲਾਂ, ਪਰ ਵੱਡੀ ਚੱਕੀ ਆ, ਛੋਟੀ ਆ, ਪਰ ਛੋਟੀ ਨੇ ਜੱਬ ਚ ਪਾਤਾ, ਕਿਉਂਕਿ ਇਹਦਾ ਬੂਮ ਲੰਮਾ, ਉਰਲੇ ਪਾਸੇ ਰੱਖਣੀ ਪੈਣੀ ਆ ਮਸ਼ੀਨ, ਤਾਂ ਕਰਕੇ। ਲਓ ਵੀ।
ਲੋ ਜੀ ਮਿੱਤਰੋ, ਖਾਧਾ ਪੀਤਾ ਕੁਛ ਨਹੀਂ, ਗਲਾਸ ਤੋੜਿਆ 12 ਨਾ। ਇਹ ਉਸ ਲਈ ਆਪਾਂ ਲੋਡ ਕਰਦੇ ਹਾਂ, ਪਰ ਇੱਥੇ ਇਹ ਆਪ ਕਰਦੇ ਆ ਨਾ। ਤੇ ਜਿਹੜੀ ਆ ਹੈਗੀ ਆ, ਇਹਦਾ ਆਇਲ ਲੀਕ ਹੋ ਗਿਆ, ਫਿਟਿੰਗ ਟੁੱਟ ਗਈ। ਰਾਈਟ now ਲਓ ਜੀ ਮਿੱਤਰੋ, ਲੋਡ ਰੈਡੀ ਆ। ਲੈੜਾਂ ਲੂੜਾਂ ਲਾ ਤੀਆਂ, ਕ੍ਰਾਸ ਮਾਰਤੀ ਆ। 55 ਰਪੌਂਡ ਆ, 11,000 ਇਹਨੇ ਕਵਰ ਕਰ ਲਿਆ, ਇੱਕ ਨੇ 22 ਹੋ ਗਿਆ। ਆਹ ਪਿੱਛੇ ਹੈਗੀਆਂ ਦੋ ਚੈਨਾਂ ਕ੍ਰਾਸ ਮਾਰੀਆਂ, 44, ਠੀਕ ਆ। ਬਾਕੀ ਇੱਕ ਇਹਨੂੰ ਚੈਨ ਪੈ ਗਈ ਅੱਗੇ, ਇੱਕ ਇੱਧਰ 7-7 ਹਜ਼ਾਰ ਦੇਣੀ ਪੈ ਤੀਆਂ, ਰਾਈਟ। ਇਹਦੀ ਹਾਈਟ ਨਹੀਂ ਪ੍ਰੋਪਰ ਸਹੀ ਆਉਂਦੀ ਸੀਗੀ, ਕਿਉਂਕਿ ਇਹ ਖੁੱਲ੍ਹਦਾ ਨਹੀਂ ਹੈਗਾ ਪ੍ਰੋਪਰ। ਜਿਵੇਂ ਪਹਿਲਾਂ ਇਕੱਠਾ ਕਰਕੇ ਰੱਖਿਆ ਵਾ, ਜਿਹੜਾ ਪਿਛਲੀ ਵਾਰੀ ਆਪਾਂ ਪਾਈ ਇਕੱਠਾ ਕਰਕੇ ਰੱਖਿਆ ਸੀਗਾ, ਉਹ ਵੀ ਇਹ ਜ਼ਿਆਦਾ, ਕਿਉਂਕਿ ਇਹਦੀ ਲੰਬਾਈ ਜ਼ਿਆਦਾ ਹੈ ਨਾ, ਮਤਲਬ ਕਿ ਸਾਰੇ ਦੀ ਇਹਦੀ ਲੰਬਾਈ ਦੂਜਿਆਂ ਨਾਲੋਂ ਜ਼ਿਆਦਾ, ਤਾਂ ਕਰਕੇ ਅੰਦਰ ਵੀ ਨਹੀਂ ਵੜਦਾ ਇਕੱਠਾ ਹੋ ਕੇ। ਫਿਰ ਇਹਨੂੰ ਐਂ ਕੀਤਾ ਗਾਂਹ ਨੂੰ, ਅਤੇ ਬਾਕੀ ਇਹਨੂੰ ਚੈਨ ਇੱਥੇ ਮਾਰਤੀ ਇੱਕ, ਸਾਰਾ ਕੁਛ ਇਹਦਾ ਸਿਕਿਉਰ ਕਰਤਾ। ਲੈੜਾਂ ਲੂੜਾਂ ਛੱਡਤੀਆਂ, ਲਾਇਸੈਂਸ ਪਲੇਟ ਦੀਂਦੀ ਆ ਨਾ, ਦੀਂਦੀ ਆ।
ਗੁੱਡ ਆ ਜੀ। ਹੁਣ ਬਾਬਾ ਭਲੀ ਕਰੇ। ਆ ਲੈਣਾ ਜਾਂ ਲੰਘਦੀਆਂ ਸੀਗੀਆਂ ਇੱਥੋਂ ਦੀ ਰੱਖ ਕੇ ਤੇ ਮਾਰਤੀ। ਇਹਨਾਂ ਨੇ ਆਹ ਖੋਲਤਾ, ਪਹਿਲਾਂ ਇਹ ਲੱਗਿਆ ਵਾ ਸੀਗਾ ਹਨਾ, ਤੇ ਉਦੋਂ ਫਿਰ ਕਿਸੇ ਹਿਸਾਬ ਨਾਲ ਵੀ ਨਹੀਂ ਸੈੱਟ ਆਉਂਦਾ ਸੀ। ਪਹਿਲਾਂ ਇਹ ਕਹਿੰਦੇ ਵੀ ਟ੍ਰੇਲਰ ਵੱਡਾ ਚਾਹੀਦਾ ਜ਼ਿਆਦਾ ਐਕਸਲ ਵਾਲਾ, ਬਟ ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਐਕਸਲ ਕੀ ਕਰਨਗੇ, ਹਾਈਟ ਤਾਂ ਸੇਮ ਹੀ ਇਹਦੀ 16 ਫੁੱਟ ਜਾਂਦੀ ਆ, ਵੀ ਜਿਹੜਾ ਤੁਹਾਡਾ ਆਹ ਚੀਜ਼ ਦਾ ਇਹਦੀ ਹਾਈਟ ਜ਼ਿਆਦਾ। ਚੱਲ ਫਿਰ ਉਹਨਾਂ ਨੇ ਖੋਲ੍ਹ ਕੇ ਤੇ ਆਪਣੇ ਕਹਿੰਦੇ ਐਂ ਰੱਖਤਾ, ਨਹੀਂ ਤਾਂ ਵਿਹਲੇ ਸੀ ਇੱਥੇ ਫਿਰ ਖਾਲੀ ਠੱਪ ਠੱਪ ਕਰਦੇ ਫਿਰਨਾ ਸੀਗਾ। ਇਹ ਹੈਗੀ ਟਰੀ ਕਟਰ, ਜਿਵੇਂ ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਚੱਕੀ ਵੀ ਆਪਾਂ। ਤੇ ਹੁਣ ਮਿੱਤਰੋ ਚੱਲਦੇ ਆ, ਤੁਰਦੇ ਆ ਕੇਰਾਂ। ਵੱਜ ਗਿਆ ਫੋਨ। ਆਪਾਂ ਪਿਕਅਪ ਤੇ ਆਇਆਂ ਨੂੰ ਆਪਾਂ ਨੂੰ 2 ਘੰਟੇ ਤੇ 19 ਮਿੰਟ ਹੋ ਗਏ ਆ। ਨਹੀਂ ਨਹੀਂ, 2 ਘੰਟੇ 19 ਬਾਬੇ, ਰੀਫਰੈਸ਼ ਕਰਨ ਦੇ ਬੁੱਕ ਜੀ। 1 ਘੰਟਾ, 2 ਘੰਟਾ, 3 ਘੰਟੇ ਆ ਯਾਰ ਇਹ ਤਾਂ। 11 ਵਜੇ ਪਹੁੰਚੇ ਸੀਗੇ, 12, 1 ਤੇ 2, 3 ਘੰਟੇ 19 ਮਿੰਟ ਹੋ ਗਏ ਆ। ਤੇ ਚੱਕਰ ਉਹੀ ਆ, ਉਲਝ ਗਿਆ ਹੀ ਕੰਮ ਇਹਨਾਂ ਦਾ, ਕਿਉਂਕਿ ਇਹਨਾਂ ਨੇ ਉਹਨੂੰ ਇਕੱਠੇ ਕਰਦੇ ਫਿਟਿੰਗ ਵੀ ਤੋੜ ਲਈ ਸੀ ਇੱਕ ਵਾਰ, ਸਾਰਾ ਇਹਦਾ ਹਾਈਡ੍ਰੋਲਿਕ ਤੇਲ ਜਿਹੜਾ ਸੀਗਾ ਥੱਲੇ ਡੁੱਲ ਗਿਆ, ਫਿਰ ਟ੍ਰੇਲਰ ਵੀ ਧੋਤਾ ਪਿੱਛੋਂ, ਰਾਈਟ। ਤੇ ਹੁਣ ਗੋ ਟੂ ਗੋ ਆ ਕੰਮ ਆਪਣਾ, ਤਾਂ ਫਿਰ ਚੱਲੀਏ। ਝੋਟੇ ਦੇ ਪੀਣ ਦਾ ਟਾਈਮ ਆ ਗਿਆ, ਤੇਲ ਭਰਾ ਲਗੇ ਮੈਂ ਗਿਆ, 470 ਲੀਟਰ ਪੈ ਗਿਆ ਉਸਤਾਦ। ਇੱਧਰਲਾ ਟੈਂਕ ਭਰ ਗਿਆ, ਉੱਧਰਲਾ ਖਾਲੀ ਆ ਜੇ, ਹੁਣੇ ਹੀ ਪੈਣ ਲੱਗਿਆ ਉਹ 'ਚ। ਲੋਡ ਆਪਣਾ ਪ੍ਰੋਪਰ ਹੀ ਸੈੱਟ ਆ ਵੀਰੇ, ਜਮਾਂ ਕਿਰਪਾ ਬਾਬੇ ਦੀ, ਐਨ ਬੈਨ ਖੜਾ। ਤੇ ਆਪਾਂ ਹੈਗੇ ਆ ਜੀ ਲੋਕੇਸ਼ਨ ਤੋਂ, ਕਿਊਬਿਕ ਦੇ ਬਾਰਡਰ ਤੋਂ ਹੈਗੇ ਆ ਆਪਾਂ 2 ਘੰਟੇ ਪਿੱਛੇ ਲੋਕੇਸ਼ਨ ਤੋਂ ਆਪਣੀ ਤੋਂ। ਸੋ ਇੱਥੇ ਹੁਣ ਆਪਣੀ ਬੁੱਕ ਅੱਜ ਦੀ ਖਤਮ ਹੋ ਚੱਲੀ ਆ, ਕਿਉਂਕਿ ਇਹਨੂੰ ਪਿਕ ਕਰਨ 'ਤੇ ਕਾਫੀ ਟਾਈਮ ਲੱਗ ਗਿਆ, ਬੁੱਕ ਕਾਫੀ ਲੱਗ ਗਈ ਉੱਥੇ, ਤਾਂ ਕਰਕੇ ਆਪਾਂ ਲੋਕੇਸ਼ਨ 'ਤੇ ਨਹੀਂ ਪਹੁੰਚ ਸਕੇ। ਅਦਰਵਾਈਜ਼ ਆਪਾਂ ਆਪਣੀ ਲੋਕੇਸ਼ਨ 'ਤੇ ਪਹੁੰਚ ਜਾਣਾ ਸੀਗਾ, ਰਾਈਟ। ਸੋ ਹੁਣ ਇੱਦੋਂ ਗਾਂਹ ਜਿਹੜੇ ਟਾਈਮ ਰਹਿੰਦਾ ਗਾ 2 ਘੰਟੇ, ਆਪਾਂ ਮਾਰਨਿੰਗ ਕੱਢਾਂਗੇ, ਕਿਉਂਕਿ ਮਾਰਨਿੰਗ ਬਾਕੀ ਉੱਥੋਂ ਅੱਗੋਂ ਆਪਾਂ ਨੂੰ ਲੈ ਕੇ ਵੀ ਜਾਣਾ ਗਾ। ਬੰਦਾ ਆਊਗਾ ਅੱਗੇ ਉਹਨਾਂ ਦਾ ਜਿਹੜਾ ਆਪਾਂ ਨੂੰ ਸਕਾਟ ਕਰੂਗਾ, ਉਹ ਲੈ ਕੇ ਜਾਊਗਾ ਆਪਦੀ ਲੋਕੇਸ਼ਨ 'ਤੇ, ਜਿੱਥੇ ਵੀ ਲੈਣੀ ਆ, ਮਾਈਨ 'ਚ, ਘਰਾਂ 'ਚ, ਵਾਟਐਵਰ ਜੋ ਵੀ ਹੈ। ਕਿਉਂਕਿ ਇੱਕ ਵੀ ਤਾਂ ਆਪਾਂ ਨੂੰ ਉਹਨੇ ਇੱਕ ਗੈਸ ਸਟੇਸ਼ਨ ਦਾ ਐਡਰੈਸ ਦਿੱਤਾ ਗਾ, ਉੱਥੇ ਪਹੁੰਚਣਾ ਆਪਾਂ ਇਹਨੂੰ ਲੈ ਕੇ, ਉਹ ਗਾਂਹ ਫਿਰ ਆਪਾਂ ਨੂੰ ਅੱਗੇ ਲੈ ਕੇ ਜਾਊਗਾ, ਰਾਈਟ। ਦੇਖੀਏ ਕਿੰਨਾ ਕੁ ਪੈ ਗਿਆ ਮਿੱਤਰੋ। ਸਕੇਲ ਵਾਲਿਆਂ ਨੇ ਚੱਕ ਲਿਆ ਸੀਗਾ ਥੋੜੇ ਯਾਰ ਨੂੰ, ਸਕੇਲ ਵਾਲਿਆਂ ਨੇ ਕਹਿੰਦੇ ਤੇਰਾ 1000 ਕੇ ਜਿਹੜਾ ਲੋਡ ਵੱਧ ਆ ਪਿਛਲੇ ਐਕਸਲ ਤੇ, ਜਿਹੜਾ ਪਿੱਛੇ ਐਕਸਲ ਦੀ ਗੇਜ ਆ ਆਪਾਂ ਉਹਦੇ ਹਿਸਾਬ ਨਾਲ ਲੋਡ ਕਰਦੇ ਹੁੰਦੇ ਆ, ਕਿਉਂਕਿ ਇਹਦੀ ਸੈਟਿੰਗ ਨਹੀਂ ਆਉਂਦੀ ਸੀ ਉੱਚੀ ਬਾਹਲੀ ਕਰਕੇ ਨਾ, ਤਾਂ ਕਰਕੇ ਆਪਾਂ ਥੋੜ੍ਹੀ ਪਿੱਛੇ ਨੂੰ ਕੱਢੀ ਆ ਇਹ ਥੱਲੇ ਨੂੰ, ਹਨਾ, ਜਿਵੇਂ ਟ੍ਰੇਲਰ ਤੋਂ ਓਵਰਹੈਂਗ ਕੀਤੀ ਆ। ਆਹ ਤੁਹਾਨੂੰ ਦਿਖਾਈ ਦਿੰਨੇ ਆ, ਕਿਉਂਕਿ ਜੇ ਮੈਂ ਇੱਥੇ ਕਰਦਾ ਸੀਗਾ ਤਾਂ ਇਹ ਸੈੱਟ ਨਹੀਂ ਆਉਂਦੀ ਸੀਗੀ, ਤਾਂ ਕਰਕੇ ਇਹਨੂੰ ਨੀਵੀਂ ਕਰਨ ਖਾਤਰ ਆਪਾਂ ਨੂੰ ਆਹ 3 ਫੁੱਟ ਥੱਲੇ ਪਿੱਛੇ ਥੱਲੇ ਨੂੰ ਕੱਢਣੀ ਪਈ ਆ, ਰਾਈਟ। ਤੇ ਉਹਦੇ ਕਰਕੇ ਇਹਨਾਂ ਐਕਸਲਾਂ ਦੇ weight ਜ਼ਿਆਦਾ ਸੀ, 1000 ਪਾਉਂਡ, ਪਰ ਗਈ ਤੇ ਇੰਨਾ ਪਤਾ ਨਹੀਂ ਲੱਗਦਾ ਵੀ 1000 ਕੁ ਪਾਉਂਡ ਵੱਧ ਆ, ਕਿਉਂਕਿ ਇੱਕ ਅੱਧੇ ਟੱਕ ਦਾ ਫਰਕ ਪੈਂਦਾ ਹੈਗਾ। ਤੇ ਸਕੇਲ ਵਾਲਾ ਮੈਨੂੰ ਕਹਿੰਦਾ ਉਸਤਾਦ ਜੀ ਓਵਰ ਹੋਏ ਫਿਰਦੇ ਹੋ। ਮੈਂ ਕਿਹਾ ਜਨਾਬ ਕਰ ਲਓ ਕੁਛ ਲੈ ਦੇ ਕੇ। ਮੈਨੂੰ ਕਹਿੰਦਾ ਜਾਂ ਤਾਂ ਪਰਮਿਟ ਲੈ ਜਾਂ ਇਹਨੂੰ ਮੂਵ ਕਰ। ਪਹਿਲਾਂ ਮੈਂ ਕਿਹਾ ਚੱਲ ਮੂਵ ਕਰ ਲੈਂਦੇ ਹਾਂ, ਮਾੜਾ ਮੋਟਾ ਕੋਈ ਗਾਂਹ ਪਿਛਾਂਹ ਕਰ ਲੈਂਦੇ ਹਾਂ, ਵੀ ਸੀੜੀ ਤੋਂ ਟੱਪਿਆ ਆ। ਤੇ ਇਹਦੀ 14 ਫੁੱਟ ਹਾਈਟ ਬਣਦੀ ਸੀਗੀ, ਵੀ ਗਾਂਹ ਜੇ 14 1 2 ਹੋ ਜੂਗੀ ਤਾਂ ਕੋਈ ਬਾਹਲਾ ਚੱਕਰ ਪੈਣਾ ਨੀਗਾ, ਹਨਾ। ਤੇ ਪਰ ਇਹ ਚੱਕਰ ਕੀ ਹੁੰਦਾ, ਜਦੋਂ ਇਹਨਾਂ ਤੋਂ ਲੋਡ ਚੱਕਦੇ ਆ ਨਾ, ਇਹ ਵਾਲੇ ਆਪਾਂ ਨੂੰ ਜਿਹੜੀਆਂ ਲੋਡ ਦੀਆਂ ਹੈਗੀਆਂ ਇਹਦੀਆਂ ਚਾਬੀਆਂ ਨਹੀਂ ਦਿੰਦੇ, ਕਿਉਂਕਿ ਇੱਧਰੋਂ ਇਹਨਾਂ ਨੇ ਲੋਡ ਕਰਤਾ, ਦੂਜੇ ਪਾਸੇ ਜਿਹਨੇ ਲੋਡ ਲਾਉਣਾ ਉਹਦੇ ਕੋਲ ਆਪਦੀਆਂ ਚਾਬੀਆਂ ਹੋਣਗੀਆਂ, ਹਨਾ। ਸੋ ਮੈਂ ਤਾਂ ਖੋਲ੍ਹ ਵੀ ਲਈ ਸੰਗਲ ਜੇ, ਪਰ ਚਾਬੀਆਂ ਹੈ ਨਹੀਂ ਸੀਗੀਆਂ।
ਫਿਰ ਮੈਂ ਪਰਮਿਟ ਹੀ ਲੈ ਲਏ। ਪਰ ਮੈਂ ਰਿਕੁਐਸਟ ਕਰ ਲਈ ਸੀਗੀ ਆਫੀਸਰ ਨੂੰ, ਮੈਂ ਆਖਿਆ ਵੀ ਯੂਜ਼ਲੀ ਮੈਂ ਝਾਕਦਾ, ਮੈਂ ਪਿੱਛੇ ਵੀ ਇੱਕ ਸਕੇਲ ਤੋਂ ਲੰਘ ਕੇ ਆਇਆ ਸੀ, ਉਹਨੇ ਮੈਨੂੰ ਕੁਛ ਨਹੀਂ ਕਿਹਾ, ਕਹਿ ਲਓ ਵੀ ਉਹ ਸੁੱਤਾ ਪਿਆ ਜਾਂ ਜੋ ਮਰਜ਼ੀ। ਪਰ ਇਹ ਮੈਨੂੰ ਕਹਿੰਦਾ ਵੀ ਹੁਣ ਤੂੰ ਇੱਥੇ ਆ, ਇਹ ਮੈਟਰ ਕਰਦਾ, ਇਹ ਨਹੀਂ ਮੈਟਰ ਕਰਦਾ ਵੀ ਤੂੰ ਸਕੇਲ ਟੱਪਿਆ ਆ ਕੋਈ। ਤੇ ਰਿਕੁਐਸਟ ਕਰਦੀ, ਮੈਂ ਕਿਹਾ ਟੈਗ ਟੂਕ ਨਾ ਦੇਈਂ ਚੱਲ। ਉਹ ਮੈਨੂੰ ਕਹਿੰਦਾ ਤੂੰ ਲੀਗਲ ਹੋਇਆ, ਭਲਾ ਇਹਨੂੰ ਮੂਵ ਕਰਕੇ ਵੇਟ ਸਹੀ ਕਰ ਲਾ, ਭਲਾ ਦੀ ਪਰਮਿਟ ਲੈ ਲਾ। ਮੈਂ ਕਿਹਾ ਚਲੋ ਠੀਕ ਆ, ਫਿਰ ਆਪਾਂ ਪਰਮਿਟ ਲੈ ਕੇ ਉਹਦੇ ਮਾਰੇ ਲਈ ਆ ਗਏ ਮੱਥੇ। ਮੈਨੂੰ ਕਹਿੰਦਾ good Mister Brar, nice, you are good to go. ਤੇ ਫਿਰ ਆਪਾਂ ਉੱਥੋਂ ਚੱਲ ਪਏ। ਹੁਣ ਆਪਾਂ ਆ ਗਏ ਨਿਊ ਬ੍ਰੰਸਵਿਕ ਤੇ ਦੂਆ ਆਪਣਾ ਹੈਗਾ ਕਿਊਬੈਕ ਦਾ ਬਾਰਡਰ 2 ਘੰਟੇ। ਤੇਲ ਇੱਥੋਂ ਫੁੱਲ ਪਰਵਾ ਲਿਆ। ਤੇ ਇੱਥੇ ਯਾਰ ਡੈਫ ਨਹੀਂ ਹੈਗਾ, ਡੈਫ ਵੀ ਆਪਣਾ ਲੋ ਆ। ਹੁਣ ਮੈਂ ਅੰਦਰ ਸ਼ਾਵਰ ਲੈਣ ਜਾਣਾ ਗਾ, ਇਹਨੂੰ ਟਰੱਕ ਨੂੰ ਪਾਰਕ ਕਰਕੇ ਸ਼ਾਵਰ ਲੈ ਕੇ ਆਉਂਗਾ। ਜਦੋਂ ਮੈਂ ਅੰਦਰੋਂ ਇੱਕ ਕੇਲਨ ਡੈਫ ਵਾਲੀ ਚੱਕੀ ਆਉਂਗਾ ਤੇ ਆਪਣਾ ਕੰਮ ਚੱਲ ਜਾਣਾ। ਤੇ ਮਿੱਤਰੋ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਇਹਦੀ ਡਿਲੀਵਰੀ ਤੇ। ਤੇ ਚੈਨਲ ਭਰਾ ਦਾ ਕਰ ਲਓ ਤੁਸੀਂ ਸਬਸਕ੍ਰਾਈਬ ਤੇ ਕਮੈਂਟ ਤੇ ਫੋਲੋ, ਲਾਈਕ ਤੇ ਲਵ you ਬੜੀ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਚੁੱਪ ਰਹੋ, ਤੱਕੀ ਫਿਰੋ ਦੁਨੀਆ। ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕੀ ਹਾਲ ਚਾਲ ਨੇ ਜੀ? ਮਾਰਨਿੰਗ ਹੋ ਗਈ ਆ, ਉੱਠ ਖੜੇ ਆ, ਬੁੱਕ ਆਪਣੀ ਆ ਗਈ ਆ ਤੇ ਇਹਨੂੰ ਲੈ ਕੇ ਚੱਲੇ ਆ ਇਹਦੀ ਮੰਜ਼ਿਲ ਤੱਕ। ਸੋ ਪ੍ਰੀ ਟ੍ਰਿਪ ਕਰ ਰਹੇ ਸੀ, ਗੇੜਾ ਕੱਢ ਰਹੇ ਸੀਗੇ ਚਾਰ ਚੁਫੇਰੇ। ਲੁੱਕਸ ਗੁੱਡ ਨੇ ਐਵਰੀਥਿੰਗ ਹੀ। ਕਹਿੰਦੇ ਜਿੱਥੇ ਜੱਟ ਨੇ ਹੱਥ ਪਾਦਾ ਹਿੱਲੀਏਗਾ। ਕਿਰਪਾ ਬਾਬੇ ਨਾਨਕ ਦੀ। ਕਿੰਨੀ ਪੁਰਾਣੀ ਹੈ ਯਾਰ ਇਹ, ਹਨਾ, ਬਹੁਤ ਜ਼ਿਆਦਾ ਅੰਦਰੋਂ ਤਾਂ ਚੱਲਗਰੀ ਵੱਜਿਆ ਪਿਆ ਇਹਦੇ ਅੰਦਰ, ਜਿਵੇਂ ਜਿਹੜੀ ਆ ਆਪਣੇ ਲੀਰਾਂ ਜਿਹੀਆਂ ਨਾਲ ਬੰਨ੍ਹ ਲੈਂਦੇ, ਸੀਟਾਂ ਹੀ ਆਏ ਬੰਨੀਆਂ ਵੀਆਂ। ਪਰਲੀ ਝੰਡੀ ਜਿਹੀ ਉੱਡ ਗਈ ਇਹਦੇ ਨਾਲ ਦੀ ਰਾਤ ਯਾਰ।
ਇਧਰਲੇ ਪਾਸਿਓਂ ਮਾਰ ਗਈ ਛਾਲਾਂ, ਤੋੜ ਗਈ ਯਾਰੀ ਪ੍ਰੀਤੀ। ਚਲੋ ਮਿੱਤਰੋ, ਚੱਲਦੇ ਆ, ਜਾ ਕੇ ਲਾ ਕੇ ਬਾਅਦ ਚੋਂ ਲੱਭਦੇ ਆ ਕੋਈ ਹੋਰ ਪਾਸੇ ਦਾ, ਪਿੰਡ ਮੁੜਦੇ ਆ ਉਦਾਂ। ਮਿੱਤਰੋ, ਥੋੜੀ ਆ ਅੱਗੇ ਸ਼ੀਸ਼ੇ ਤੇ ਗੰਦ ਵੱਜਾ, ਸਾਫ਼ ਨਹੀਂ ਹੋਇਆ, ਉਹਦੇ ਲਈ ਸੌਰੀ ਆ। ਆ ਰਾਮ ਦੇ ਪਿੱਗੇ ਵਾਲਾ ਭਾਈ ਆਪਾਂ ਨੂੰ ਲੈਣ ਆਇਆ ਗੈਸ ਸਟੇਸ਼ਨ ਤੋਂ, ਕਿਉਂਕਿ ਜਾਣੀਆਂ ਮਸ਼ੀਨ ਗਾ ਖੇਤਾਂ ਦੇ ਵਿੱਚ ਜਿੱਥੇ ਜਾ ਕੇ ਲੈਣੀ ਆ, ਤੇ ਇਹ ਫਿਰ ਅੱਗੋਂ ਆਪਾਂ ਨੂੰ ਲੈਣ ਆ ਗਿਆ, ਕਿਉਂਕਿ ਇਹਦੇ ਜਿਹੜੇ ਖੇਤਾਂ ਨੂੰ ਰਸਤੇ ਜਾਂਦੇ ਆ ਉਹ ਗੂਗਲ ਮੈਪ ਤੇ ਹੈ ਨਹੀਂ ਗੇ, ਰਾਈਟ। ਤੇ ਬਾਕੀ ਯਾਰ ਸੱਜੇ ਹੱਥ ਵਿਊ ਦੇਖ ਸਕਦੇ ਆ, ਪਾਣੀ ਦੀਆਂ ਛੱਲਾਂ ਤੇ ਜੰਗਲ ਜੰਗਲਾਤ, ਬੋਟ ਸ਼ਿਪਾਂ ਤੇ ਵੈਦਰ ਆਤਾ ਹੀ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਆ। ਟ੍ਰੇਲਰ ਅਨਕਪਲ ਕੀਤਾ ਤੇ ਬੰਦੇ ਘੈਂਟ ਆ, ਆਪ ਹੀ ਲੱਗ ਗਿਆ ਮਸ਼ੀਨ ਨੂੰ ਖੋਲ੍ਹਣ। ਤੇ ਆਪਾਂ ਵੀ ਚੱਲਦੇ ਆ, ਬਸ ਕਰਦੇ ਆ ਮਾੜਾ ਜਿਹਾ। ਮੈਂ ਇੱਕ ਲੋਡ ਜਿਹੀ ਦੀ ਗੱਲਬਾਤ ਕਰਦਾ ਸੀਗਾ, ਬੰਦੇ ਨੇ ਹੋਲਡ ਤੇ ਰੱਖਿਆ ਵਾ। ਤੇ ਚਲੋ ਮਿਲਦੇ ਆ ਬਾਹਰ ਆਪਾਂ। ਮਿੱਤਰੋ, ਮਸ਼ੀਨ ਤਾਂ ਲਾ ਲਈ ਆ, ਪਰ ਇਹਦਾ ਉਰਲਾ ਚੈਨ ਜਿਹੀ ਖੜ ਗਈ ਆ, ਉਹ ਮੂਵ ਨਹੀਂ ਹੁੰਦੀ ਪਈ, ਹੋਵੇ ਇੱਕ ਪਾਸੇ ਦੀ ਹੁੰਦੀ ਆ। ਮੈਨੂੰ ਜਿੱਥੇ ਤੱਕ ਲੱਗਦਾ ਹਾਈਡ੍ਰੋਲਿਕ ਸਿਸਟਮ ਤੇ ਤਾਂ ਨਹੀਂ ਚੱਲਦੀ, ਕਿਉਂਕਿ ਇਹਦਾ ਹਾਈਡ੍ਰੋਲਿਕ ਤੇਲ ਨਿਕਲਿਆ ਵਾ। ਹੁਣ ਇਹ ਮੇਰੇ ਟ੍ਰੇਲਰ ਦੀ ਐਸੀ ਕੀ ਤੈਸੀ ਕਰੀ ਜਾਂਦੇ ਆ। ਓ ਮਾਈ ਗॉड।
ਕੋਲ ਜਾ ਕੇ ਟ੍ਰੇਲਰ ਦੇ ਕੇ ਗਿਆ ਹੋਣਾ। ਇੱਕ ਤਾਂ ਇਹਨਾਂ ਨੇ ਆਹ ਪੱਟ ਕੇ ਮਾਰਿਆ। ਚੱਲ ਸੈੱਟ ਹੀ ਆ ਕੰਮ। ਨੋ ਵਰੀ। ਆ ਵੀ ਢੇੜ ਤਾ। ਚਲੋ ਜੀ, ਸੰਦ ਬੜਾ ਇਕੱਠਾ ਕਰ ਗਏ। ਇਹਨਾਂ ਨੇ ਤਾਂ ਪਾਸੇ ਕਰਕੇ ਲਾ ਲਈ ਆ।